ਹਾਂਜੀ ਵੀ ਮਿੱਤਰੋ, ਇਸ ਟਾਈਮ ਆਪਾਂ ਖੜੇ ਹਾਂ ਹੰਡਿਆਏ ਵਿੱਚ ਖੜੇ ਆ। ਜੇਕਰ ਕਿਸੇ ਵੀ ਵੀਰ ਨੇ ਕੰਬਾਈਨ ਆ ਜਿਹੜੀ ਕਹਦੇ ਵੀ ਕਿਹੜਾ ਵੀ ਮਾਡਲ ਲੈਣੀ ਆ, ਤਿੰਨ ਲੱਖ ਤੋਂ ਸਟਾਰਟਿੰਗ ਹੋ ਜਾਂਦੀ ਹੈ ਕੰਬਾਈਨ ਦੀ, ਤੇ ਸਾਰਾ ਕੰਮ ਪ੍ਰੋਪਰ ਕਰਕੇ ਵੀਰ ਹੁਣੀ ਦਿੰਦੇ ਆ। ਮਾਲਵਾ ਐਗਰੀ ਵਰਕਸ ਕਹਿੰਦੀ ਹੰਡਿਆਇਆ ਚੌਂਕ ਦੇ ਵਿੱਚ ਆ, ਹੰਡਿਆਇਆ ਚੌਂਕ ਆ ਗਿਆ ਮਾੜਾ ਇੱਧਰ ਦਿਖਾਈ, ਸਟੈਂਡਰਡ ਚੌਂਕ ਜਿਹੜਾ ਆ ਜਾਂਦਾ ਜੀ ਆ ਪੁਲ ਦੇ ਥੱਲੇ ਜਮਾਂ ਸੰਗਰੂਰ ਨੂੰ ਜਦੋਂ ਜਾਂਦੇ ਆ, ਪਹਿਲੀ ਵਰਕਸ਼ਾਪ ਵੀਰ ਹੁਣਿਆਂ ਦੀ ਆ ਮਾਲਵਾ ਐਗਰੀ ਵਰਕਸ, ਮਾਲਵਾ ਦੇ ਨਾਂ ਤੋਂ। ਉਹ ਜਿਹੜੇ ਬੈਨਰ ਤੁਸੀਂ ਦੇਖਦੇ ਮਿਸਤਰੀ ਸੁਖਦੇਵ ਸਿੰਘ, ਲਖਵੀਰ ਸਿੰਘ ਸੀਰਾ ਤੇ ਸੁਖਪਾਲ ਸਿੰਘ ਜੱਸੀ ਮਿਸਤਰੀ ਨੇ। ਤੇ ਕੋਈ ਵੀ ਕੰਬਾਈਨ ਆ ਤੁਹਾਨੂੰ ਚਾਹੀਦੀ ਹੁੰਦੀ ਹੈ ਨਾ, ਤਾਂ ਸੰਪਰਕ ਵੀਰਾਂ ਨਾਲ ਕਰ ਲਿਓ। ਤਿੰਨ ਲੱਖ ਤੋਂ ਸ਼ੁਰੂ ਹੋ ਜਾਂਦੀ ਹੈ ਕੰਬਾਈਨ, ਤੁਹਾਨੂੰ ਵਿਖਾ ਦੇਣਾ। ਇੱਧਰਲੀ ਸਾਈਡ ਤੇ ਕੰਬਾਈਨਾਂ ਹੀ ਕੰਬਾਈਨਾਂ ਖੜੀਆਂ ਨੇ।
ਪੁਰਾਣੇ ਵਿੱਚ ਕੱਟ ਲੈਂਦੇ ਆ, ਪੁਰਾਣੇ ਕਾ ਵਿੱਚ ਕੱਟ ਲੈਂਦੇ ਆ।
ਹਾਈ ਆ ਮਾੜਾ ਜਿਹਾ ਦੱਸੋ ਜੀ ਪਹਿਲਾਂ, ਐ ਪੁਰਾਣੀ ਵਿੱਚ ਕੱਟ ਲੈਣੇ ਜੀ।
ਹਾਂਜੀ ਹਾਂਜੀ, ਪੁਰਾਣੇ ਵਿੱਚ ਕੱਟ ਲੈਂਦੇ ਜੀ।
ਇੱਧਰ ਨੂੰ ਆ ਜਾਓ ਮਾੜਾ ਜਿਹਾ ਦਿਖਾ, ਜਿਵੇਂ ਆਹ ਇੱਧਰ ਬਲਕਾਰ ਖੜੀ ਆ, ਆਹ ਗ੍ਰੀਨ ਲੈਂਡ ਹੈ ਨਾ, ਗ੍ਰੀਨ, ਇਹ ਵਿੱਚ ਕੱਟੀਆਂ ਹੋਈਆਂ ਨੇ ਜੀ।
ਹਾਂਜੀ ਹਾਂਜੀ ਹਾਂਜੀ, ਆਹ ਸਾਰੀਆਂ ਪੁਰਾਣੀਆਂ ਕੱਟੀਆਂ ਹੋਈਆਂ ਸਾਡੇ ਵਿੱਚ ਜੀ, ਵਿੱਚ ਕੱਟੀਆਂ ਹੋਈਆਂ। ਹਾਂਜੀ,
ਠੀਕ ਆ, ਤੇ ਜੇਕਰ ਇਹਨਾਂ ਦਾ ਮਤਲਬ ਕਿਸੇ ਨੇ ਲੈਣੀ ਆ ਤਾਂ ਤੁਹਾਡੇ ਨਾਲ ਸੰਪਰਕ ਕਰ ਸਕਦਾ।
ਇਹ ਦੋ ਜਿਹੋ ਜਿਹਾ ਮਾਡਲ ਹੁੰਦਾ ਉਹ ਜਿਹੀ ਮਸ਼ੀਨ ਕੱਟੀ ਜਾਂਦੀ ਹੈ।
ਹਾਂਜੀ
ਇਹ ਡੇਢ ਲੱਖ ਤੋਂ ਲੈ ਕੇ ਜਾਂ ਜਿਹੋ ਜਿਹੀ ਮਸ਼ੀਨ ਆ ਮਾਡਲ, ਉਹਨੇ ਅਸੀਂ ਪੈਸੇ ਲਾ ਕੇ ਪੁਰਾਣੇ ਵਿੱਚ ਕੱਟ ਲੈਂਦੇ ਹਾਂ, ਉਹਨਾਂ ਨੂੰ ਦੂਜੇ ਕੰਮ ਕਰਕੇ ਦੇ ਦਿੰਦੇ ਹਾਂ, ਕੰਮ ਕਰਕੇ ਦੇ ਦਿੰਦੇ ਹਾਂ।
ਹਾਂ ਠੀਕ ਹੈ, ਓਕੇ, ਕੰਮ ਕਰਕੇ ਦੇ ਦਿੰਦੇ ਹੋ।
ਜਮ੍ਹਾਂ ਗੇੜਾ ਪਾ ਕੇ ਦਿੰਦੇ ਹਾਂ, ਚੱਕਰ ਚੁੱਕ ਮਿਲਾ ਕੇ ਟਰੈਕਟਰ ਕੋਈ ਮਰਜ਼ੀ ਹੋਵੇ, ਟਰੈਕਟਰ ਦੇ ਗੇੜਾ ਪਾ ਕੇ ਦੇਵਾਂਗੇ।
ਠੀਕ ਹੈ, ਓਕੇ। ਤੇ ਆਪੂ ਜੇ ਬਣਾ ਕੰਬਾਈਨ ਆ ਕਿਸੇ ਨੇ ਲੈਣੀ ਆ, ਮਤਲਬ ਕਿ A to Z ਕੰਮ ਹੋਇਆ ਪੂਰਾ ਫੁੱਲ ਜੀ, ਸਾਰਾ A to Z ਖੁੱਲ ਕੇ, ਇਹਦੇ ਕੋਈ ਮਰਜ਼ੀ ਟਰੈਕਟਰ ਧਰਾ ਸਕਦਾ ਜੀ, ਫਿੱਟ ਕਰਕੇ ਦੇਣਾ।
ਹਾਂਜੀ ਹਾਂਜੀ, ਪੂਰਾ ਕੰਮ ਹੋ ਸਾਰਾ ਖੁੱਲ੍ਹ ਕੇ ਇਹਦਾ। ਹਾਂਜੀ ਹਾਂਜੀ, ਕੋਈ ਮ ਹਾਂਜੀ, ਫਿੱਟ ਕਰਕੇ ਦੇਣਾ।
ਠੀਕ ਆ ਲੈ ਮਿੱਤਰੋ, ਤੁਸੀਂ ਮਾਲਵਾ ਐਗਰੀ ਵਰਕਸ਼ਾਪ ਤੇ ਆ ਜਾਓ, ਕੰਬਾਈਨ ਲੈ ਕੇ ਜਾਣੀ ਆ, ਤੁਹਾਨੂੰ ਟਰੈਕਟਰ ਫਿੱਟ ਕਰਕੇ ਦੇਣਗੇ। ਤੁਹਾਨੂੰ ਕੋਈ ਗਰਾਰੀ ਚੱਕਣ ਦੀ ਲੋੜ ਨਹੀਂ, ਕੋਈ ਵਾਇਰਿੰਗ ਚੱਕਣ ਦੀ ਲੋੜ ਨਹੀਂ, ਤੁਹਾਨੂੰ ਗੇੜਾ ਕੰਬਾਈਨ ਦਾ ਪਾ ਕੇ ਦੇਣਗੇ ਨਾ ਜੀ।
ਹਾਂ ਹਾਂ
ਕੰਬਾਈਨਾਂ ਵੀਰ ਉਹਨਾਂ ਕੋਲੇ ਬਹੁਤ ਖਰੀਆਂ, ਜੇਕਰ ਕਿਸੇ ਵੀਰ ਨੇ ਪੁਰਾਣਾ ਮਾਡਲ ਵਿੱਚ ਕਟਾ ਕੇ ਉੱਚਾ ਮਾਡਲ ਲੈਣੀ ਆ, ਉਹ ਵੀ ਮਿਲ ਜੂ ਤੁਹਾਡੇ ਕੋਲੋਂ ਕੰਬਾਈਨ ਜੀ, ਜੇ ਪੁਰਾਣਾ ਮਾਡਲ ਕਟਾ ਦਿੰਦੇ ਨੇ ਵਿੱਚ।
ਹਾਂਜੀ ਹਾਂ, ਸਾਰੀਆਂ ਹਾਂਜੀ ਵਿੱਚ ਕੱਟੇ ਜਾਂਦੇ ਉਹ।
ਠੀਕ ਆ ਮਿੱਤਰੋ, ਸਾਰਾ ਤਸੱਲੀ ਬਖਸ਼ ਕੰਮ ਕਰਿਆ ਕਰਾਇਆ ਕੰਬਾਈਨਾਂ ਤੁਹਾਨੂੰ ਮਿਲ ਜੂਗਾ, ਪ੍ਰੋਪਰ ਕੰਮ ਕਰਿਆ, ਰੰਗ ਵਗੈਰਾ ਕਰਿਆ ਹੋਇਆ ਕੰਬਾਈਨ ਦੇ ਉੱਤੇ ਖੜੀਆਂ ਨੇ। ਇੱਧਰ ਆਹ ਵੀਰ ਉਹਨਾਂ ਨੇ ਪੁਰਾਣੀਆਂ ਕੰਬਾਈਨਾਂ ਜਿਹੜੀਆਂ ਕੱਟੀਆਂ ਹੋਈਆਂ ਨੇ, ਇੱਧਰ ਤੁਸੀਂ ਦੇਖ ਸਕਦੇ ਹੋ ਪੁਰਾਣੀਆਂ ਕੰਬਾਈਨਾਂ ਵਿੱਚ ਕੱਟੀਆਂ ਨੇ। ਤੇ ਤੁਹਾਨੂੰ ਅੱਜ ਆਪਾਂ ਮਗਰ ਚੱਲ ਕੇ ਵੀ ਵਿਖਾਉਣੇ ਆ ਜਾਓ ਕਰਾਂ, ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਜਿਹੜੇ ਜਿਹੜੇ ਵੀਰ ਦੇਖੀ ਜਾਂਦੇ ਨੇ।
ਆਹ ਸਾਰੀ ਮਸ਼ੀਨ ਤਿਆਰ ਕੀਤੀ।
ਇਹ ਪ੍ਰੋਪਰ ਕੰਮ ਹੋਇਆ ਖੜਾ ਜੀ ਇਹਦਾ, ਇਹਦਾ ਮਤਲਬ ਕਿ ਚੱਕਰ ਮਿਲਿਆ ਕੇ ਅਗਲੇ ਨੂੰ ਦੇ ਦੋਗੇ ਸਿੱਧੇ।
ਹਾਂਜੀ ਹਾਂ, ਬਸ ਜੋ ਟਰੈਕਟਰ ਆ ਗਿਆ ਚੱਕ ਕੇ ਪਾ ਕੇ ਗੇੜਾ ਪਾ ਕੇ ਦੇ ਰੱਖੋ।
ਠੀਕ ਆ, ਟਰੈਕਟਰ ਦਾ ਗੇੜਾ ਪਾ ਕੇ ਦੇ। ਕੱਲੀਆਂ ਬਲਕਾਰ ਨੇ ਕਿ ਹੋਰ ਵੀ ਸਾਰੀਆਂ?
ਹਾਂਜੀ ਹਾਂ, ਬਲਕਾਰ ਵੀ ਹੈ, ਸਟੈਂਡਰਡ ਵੀ ਹੈ, ਸਾਰੀਆਂ ਨੇ।
ਸਾਰੀਆਂ ਮਿਲ ਜਾਣਗੀਆਂ।
ਹਾਂਜੀ ਹਾਂ, ਜਿਹੜਾ ਮਰਜ਼ੀ ਮਾਡਲ ਲਓ, ਬਲਕਾਰ ਵੀ ਹੈ,
ਠੀਕ ਆ, ਆ ਜਾਓ ਜੀ। ਲੈ ਮਿੱਤਰੋ, ਬੈਨਰ ਦੇ ਉੱਤੇ ਨੰਬਰ ਆ ਜਿਹੜਾ ਚੱਲੀ ਜਾਂਦਾ ਜੀ, ਸੰਪਰਕ ਕਰ ਲਿਓ। ਮਿੱਤਰੋ ਆਹ ਦੇਖੋ, ਜਿਹੜਾ ਕਹਿੰਦੀ ਵੀ ਕਬਾੜ ਚੀਜ਼ ਹੁੰਦੀ ਆ, ਕੋਈ ਵੀ ਚੀਜ਼ ਨਹੀਂ ਚੱਲਦੀ ਤਾਂ ਜਿਵੇਂ ਸਟਾਰ ਵਾਕਰ ਵਗੈਰਾ ਇਹ ਵੀ ਕੱਢ ਕੇ ਵੀਰ ਹੁਣੀ ਨਵੇਂ ਪਾ ਦਿੰਦੇ ਸਾਰੇ, ਗੈਲ ਡਰਮ ਵਗੈਰਾ ਜਿਹੜੀ ਵੀ ਚੀਜ਼ ਆ ਸਾਰੀਆਂ ਨਵੀਆਂ।
ਸਟਾਫ ਆਕਰ
ਇੱਧਰ ਦੇਖੋ, ਆਹ ਟਰੈਕਟਰ ਦਾ ਮੂਹਰਲਾ ਉੱਗਰ ਆਪਾਂ ਕਹਿ ਦਿੰਦੇ ਆ, ਇਹ ਚੀਜ਼ਾਂ ਦੇਖੋ ਕੰਬਾਈਨ ਨੂੰ ਕਹਿੰਦੇ ਦੁਬਾਰੇ ਜ਼ਿੰਦਗੀ ਦੇ ਦਿੰਦੇ ਨੇ ਵੀਰ ਹੁਣੀ।
ਇੱਧਰ ਖੜਾ ਸਾਈਡ ਤੇ। ਆਹ ਦੇਖ,
ਇਹ ਕਿਹੜਾ ਮਾਡਲ ਕੰਬਾਈਨ ਆ ਜੀ ਇਹ?
ਇਹ ਜੀ ਤੇਰਾਂ ਮਾਡਲ ਹੈ,
ਇਹ ਤੇਰਾਂ ਮਾਡਲ, ਇਹਦਾ ਪ੍ਰੋਪਰ ਕੰਮ ਚੱਲ ਰਿਹਾ ਸਾਰਾ।
ਸਾਰਾ ਕੰਮ। ਹਾਂਜੀ, ਸਾਰਾ ਕੁਝ।
ਠੀਕ ਆ, ਸਾਫਟਾਂ ਸੂਟਾਂ ਬੈਰਿੰਗ ਬੂਰਿੰਗ ਸਾਰੇ ਨਵੇਂ ਪਾ ਕੇ ਦੇਣੇ ਆ।
ਹਾਂਜੀ ਹਾਂ ਹਾਂਜੀ ਹਾਂ,
ਜੇ ਕਿਸੇ ਨੇ ਰੰਗ ਰੂੰਗ ਕਿਹਾ ਰੰਗ ਦੀ ਲੋੜ ਹੀ ਨਹੀਂ ਇਹਨੂੰ, ਇਹ ਰੰਗ ਕਰਕੇ ਦੇਵਾਂਗੇ।
ਲੈ ਮੈਂ ਰੰਗ ਕਰਕੇ ਜਮਾਂ ਤਿਆਰ ਕਰਕੇ ਦੇਵਾਂ।
ਠੀਕ ਆ, ਓਕੇ।
ਉਹ ਤਿਆਰ ਖੜੀ ਹੈ ਬਾਹਰੇ ਦੇ ਨਾਲ ਸੀ।
ਸਟੈਂਡਰਡ ਖੜੀ ਆ ਇੱਧਰ ਹੈ ਨਾ।
ਆਹ ਵਿੱਚੋਂ ਸਾਰੇ ਖਾਲੀ ਕਰਕੇ ਦਿਖਾ ਦੇ।
ਠੀਕ ਆ, ਇਹ ਵਿੱਚੋਂ ਸਾਰੀ ਖਾਲੀ ਕਰਕੇ ਦੁਬਾਰੇ ਦੇਖੋ ਮਿੱਤਰੋ, ਸਾਰੀ ਖਾਲੀ ਕਰੀ ਖੜੀ ਆ ਮਸ਼ੀਨ। ਇੱਧਰ ਵੀ ਖੜੀਆਂ ਨੇ ਕੰਬਾਈਨਾਂ ਵਾਲੇ, ਤੁਹਾਨੂੰ ਵਿਖਾਉਣਾ ਵੀਰ ਹੋਣੇ। ਜਿਵੇਂ ਇੱਧਰਲੀ ਸਾਈਡ ਤੇ ਸਟੈਂਡਰਡ ਖੜੀ ਆ, ਇਹ ਵੀ ਪ੍ਰੋਪਰ ਤਿਆਰ ਹੋ ਚੁੱਕੀ ਆ ਕੰਬਾਈਨ।
ਆਹੀ ਟਰੈਕਟਰ ਚਾੜ ਕੇ
ਇਹਨੇ ਵੀ ਕੰਮ ਹੁਣ ਕਹਦੀ ਜਾਣਾ ਵਰਕ ਤੇ ਵੀਰ ਹੋਣਾ, ਜਿਵੇਂ ਡੀਲ ਹੋਈ ਹੋਣੀ ਹੈ ਨਾ, ਚੈੱਕ ਕਰ ਲਓ। ਇਹ ਵੀ ਮਸ਼ੀਨ ਜਿਹੜੀ ਤਿਆਰ ਹੋ ਕੇ ਕੰਪਲੀਟ ਕੰਮ ਹੋ ਕੇ ਅੱਠ ਸੌ ਪਚਵੰਜਾ ਟਰੈਕਟਰ ਧਰ ਕੇ ਤਿਆਰ ਹੋ ਚੁੱਕੀ ਹੈ ਜਮਾ ਮਸ਼ੀਨ।
ਜੋ ਵੀ ਚੜਾ ਲਓ, ਅੱਠ ਸੌ ਪਚਵੰਜਾ ਧਰ ਲਓ, ਅਰਜਨ ਧਰਾ ਲਓ।
ਠੀਕ ਹੈ, ਇਹ ਫੋਰ ਬਾਈ ਫੋਰ ਟਰੈਕਟਰ ਹੈ ਜੀ।
ਹਾਂਜੀ ਹਾਂ,
ਠੀਕ ਹੈ, ਇਹ ਹੈਗੀ ਟੂ ਵੀਲ ਹੀ ਹੁੰਦਾ ਕੰਬਾਈਨ। ਕੰਮ ਇਹਦਾ ਇਹ ਵੀ ਆਪਾਂ ਨਹੀਂ ਕਰਕੇ ਦਿੱਤੀ ਹੈ ਮਸ਼ੀਨ ਇਧਰੋਂ।
ਹਾਂਜੀ ਹਾਂ, ਆਪਾਂ ਤਿਆਰ ਹੋਈ। ਹਾਂ, ਇਹ ਵੀ ਤਿਆਰ ਕੀਤੀ, ਇਹ ਵੀ ਤਿਆਰ ਹੀ ਹੈ।
ਠੀਕ ਆ, ਤੇ ਇਧਰਲੀ ਸਾਈਡ ਤੇ ਮਿੱਤਰੋ ਸਟੈਂਡਰਡ ਖੜੀ ਹੈ ਨਾ, ਤੇ ਸਾਰਾ ਸਮਾਨ ਦੇਖੋ ਆ ਜਿਹੜਾ ਕਦੀ ਵੀ ਪੁਰਾਣਾ ਹੁੰਦਾ ਉਹ ਕੱਢ ਦਿੰਦੇ ਨੇ, ਵੀ ਸਾਰਾ ਨਵਾਂ ਸਮਾਨ ਤੁਹਾਨੂੰ ਪਾ ਕੇ ਨਾ ਮਸ਼ੀਨ ਉਹ ਦਿੰਦੇ ਨੇ ਵੀਰ ਹੁਣੀ। ਆ ਇੱਧਰ ਚੈੱਕ ਕਰ ਸਕਦੇ ਸਟੈਂਡਰਡ।
ਜਿਹੜਾ ਖਰਾਬ ਸਮਾਨ ਉਹ ਨਵਾਂ ਬਣੂ।
ਆਹ ਵੀ ਕੰਬਾਈਨ ਜੀ ਤਿਆਰ ਹੋਈ ਖੜੀ ਆ ਫੁੱਲ ਜੀ।
ਹਾਂ ਹਾਂ, ਇਹ ਤਿਆਰ ਕੀਤੀ ਜਮਾਂ ਜੀ।
ਠੀਕ ਆ, ਇਹ ਮਤਲਬ ਕਿ ਸੌ ਇਹ ਬਾਰਾਂ ਮਾਡਲ ਕੰਬਾਈਨ ਆ ਗਈ।
ਇਹ ਬਾਰਾਂ ਮਾਡਲ ਹੈ ਜੀ ਇਹ। ਹਾਂਜੀ ਹਾਂਜੀ।
ਠੀਕ ਆ, ਟਾਇਰ ਵਗੈਰਾ ਫਿਰ ਇਹਦੇ ਆਹ ਕਿਵੇਂ?
ਇਹ ਟਾਇਰ ਸਾਰੇ ਇਹ ਟਰੈਕਟਰ ਵਾਲੇ ਲੱਗਣਗੇ ਮੂਹਰੇ, ਮਗਰ ਅਸੀਂ ਲਾ ਕੇ ਦਿੰਦੇ ਹਾਂ, ਮਗਰ ਲਾ ਕੇ ਦਿੰਦੇ।
ਹਾਂਜੀ, ਮਗਰ ਤੁਸੀਂ ਲਾ ਕੇ ਦੇਵੋਗੇ, ਪਰ ਉੱਪਰ ਇਹਦਾ ਕਰਮ ਵਰਕ ਚਾ ਪੂਰੀ ਫੁੱਲ ਜੀ ਹੁਣ ਇਹ।
ਹਾਂਜੀ ਹਾਂ।
ਤੇ ਕਿਹੜੇ ਟਰੈਕਟਰ ਤੇ ਫਿੱਟ ਕਿਸੇ ਮਰਜ਼ੀ ਤੇ ਕਰ ਦੋਗੇ?
ਇਹ ਹੁਣ ਟਰੈਕਟਰ ਇਹ ਹੁਣ ਸੋਨਾਲੀਕਾ ਕਰਕੇ ਦੇਣੀ ਹੈ ਜੀ ਇਹ।
ਇਹ ਸੋਨਾਲੀਕਾ ਤੇ ਕਰਕੇ ਦੇਣੀ ਆ, ਮਤਲਬ ਕਿ ਹੋਇਆ ਪਿਆ ਬੁੱਕ ਕੰਮ ਸਾਰਾ।
ਹਾਂਜੀ ਹਾਂ ਹਾਂ, ਇਹ ਜਮਾਂ ਤਿਆਰ, ਹਾਂ ਲਿਖੀ ਹੈ।
ਠੀਕ ਆ, ਤੇ ਜਿਵੇਂ ਉਧਰ ਉਹ ਆ ਗਈ ਸਟੈਂਡਰਡ, ਇੱਕ ਹੋਰ ਆ ਗਈ ਨਾ ਟਰੈਕਟਰ ਤੇ।
ਇਹ ਬਾਰਾਂ ਮਾਡਲ ਹੈ, ਇਕਵੰਜਾ ਚੁਰੰਜਾ,
ਠੀਕ ਹੈ ਜੀ, ਉਹ ਵੀ ਤਿਆਰ ਕਰਕੇ ਦਿੱਤੀ ਆਪਾਂ ਨੇ।
ਉਹ ਵੀ ਤਿਆਰ ਕਰਕੇ। ਹਾਂ ਹਾਂਜੀ ਹਾਂ ਹਾਂ, ਗੇੜਾ ਪਾ ਕੇ ਦੇਣੇ ਸਾਰਾ ਕੁਛ, ਕੱਲਾ ਕੱਲਾ ਬੈਰਿੰਗ ਪੱਟ ਕੇ
ਸਪੈਸ਼ਲ ਕੰਮ ਇਹੀ ਹੈ ਵੀ ਆਪਣੇ ਟਰੈਕਟਰ ਫਿੱਟ ਕਰਕੇ ਦਿੰਨੇ ਆਪਾਂ। ਠੀਕ ਆ, ਗੇੜਾ ਪਾ ਕੇ ਜੇਕਰ ਕਿਸੇ ਜੇਕਰ ਕਿਸੇ ਜ਼ਿਮੀਦਾਰ ਭਰਾ ਨੇ ਜੀ ਟਰੈਕਟਰ ਫਿੱਟ ਕਰਾਉਣਾ, ਉਹ ਵੀ ਕਰ ਦੋਗੇ?
ਉਹ ਵੀ ਕਰ ਦੇਣੇ ਟਰੈਕਟਰ ਜੀ।
ਕਹਿੰਦੇ ਕੰਬਾਈਨ ਤੇ ਸੋਨਾਲੀਕਾ ਧਰਿਆ ਹੁੰਦਾ, ਜੌਂਡੀਅਰ ਧਰਨਾ।
ਐਸ ਐਮ ਐਸ ਲਾਉਣਾ, ਐਸ ਐਮ ਐਸ ਲਾਉਣਾ ਜਾਂ ਕੋਈ ਗੇੜਾ ਟਰੈਕਟਰ ਚੇਂਜ ਕਰਨਾ, ਕੋਈ ਮਰਜ਼ੀ ਟਰੈਕਟਰ ਫੋਰ ਬਾਈ ਫੋਰ ਹੋਵੇ ਜਾਂ ਸਿੰਗਲ ਹੋਵੇ, ਸਭ ਕਰਕੇ ਦਿੰਦੇ ਆ ਜੀ।
ਹਾਂਜੀ, ਠੀਕ ਹੈ, ਹਾਂ ਸਾਰਾ ਕਰਕੇ ਦਿੰਦੇ ਹੋ।
ਹਾਂਜੀ, ਐਸ ਐਮ ਐਸ ਵੀ ਲਾਉਣੇ ਆ, ਬਲਕਾਰ ਹੋਵੇ, ਸਟੈਂਡਰਡ ਹੋਵੇ, ਕੋਈ ਮਰਜ਼ੀ ਦਸ਼ਮੇਸ਼ ਹੋਵੇ, ਕੋਈ ਵੱਡੀ ਮਸ਼ੀਨ ਹੋਵੇ, ਕੋਈ ਦਿੱਕਤ, ਸਾਰੀਆਂ ਰਿਪੇਅਰ ਵੀ ਕਰਦੇ ਆ।
ਠੀਕ ਹੈ, ਲੈ ਮਿੱਤਰੋ ਬਾਕੀ। ਹਾਂਜੀ, ਠੀਕ ਹੈ, ਕੋਈ ਮਸ਼ੀਨ ਹੋਵੇ ਜਿਹੜੀ ਆਪਣੇ ਏਰੀਏ ਦੇ ਵਿੱਚ ਬਣਦੀ ਆ। ਠੀਕ ਹੈ, ਜਿਵੇਂ ਨਾ ਕੰਮ ਸਾਰੀਆਂ ਕੰਬਾਈਨਾਂ ਦਾ ਚੱਲੀ ਜਾਂਦਾ ਮਗਰ ਮੂਹਰੇ ਸਾਰੀਆਂ ਦਾ।
ਹਾਂ, ਵੱਡੀ ਤੋਂ ਛੋਟੀ ਤੋਂ ਲੈ ਕੇ ਵੱਡੀ ਤੱਕ ਕਰਦੇ ਆ।
ਠੀਕ ਹੈ, ਓਕੇ।
ਹਾਂ,
ਲੈ ਮਿੱਤਰੋ, ਬਾਕੀ ਕਿਸੇ ਵੀ ਵੀਰ ਨੇ ਕੰਮ ਵਗੈਰਾ ਕਰਾਉਣਾ ਹੁੰਦਾ, ਤੁਸੀਂ ਮਾਲਵਾ ਐਗਰੀ ਵਰਕਸ਼ਾਪ ਤੇ ਸੰਪਰਕ ਕਰ ਲਿਓ। ਵੀਰਾਂ ਕਹਿੰਦੇ ਬਹੁਤ ਵਧੀਆ ਕੰਮ ਤੇ ਪੁਰਾਣਾ। ਕਿੰਨਾ ਟਾਈਮ ਹੋ ਗਿਆ ਸਾਨੂੰ ਕੰਮ ਕਰਦੇ ਨੂੰ ਇੱਥੇ?
ਸਾਨੂੰ ਜੀ ਵੀਹ ਸਾਲ ਹੋ ਗਏ, ਬਾਈ ਸਾਲ।
ਵੀਹ ਸਾਲ ਹੋ ਗਏ ਇੱਥੇ ਵਰਕਸ਼ਾਪ ਚੱਲਦੀ ਨੂੰ।
ਹਾਂ ਹਾਂਜੀ ਹਾਂਜੀ
ਠੀਕ ਹੈ, ਜਿਵੇਂ ਨਾ ਰੰਗ ਵਗੈਰਾ ਪ੍ਰੋਪਰ ਹੋ ਕੇ ਆ ਗਈ।
ਹਾਂਜੀ, ਆਹ ਆਹ ਰੰਗ ਆਪ ਕੀਤੀ, ਹਾਂ, ਇਹ ਤਿਆਰ ਹੋਈ ਹੈ।
ਠੀਕ ਹੈ, ਜਿਵੇਂ ਉਧਰ ਬਲਕਾਰ ਦਾ ਰੰਗ ਲਾਇਆ ਖੜਾ, ਉਹਦਾ ਕੰਮ ਹੋ ਚੁੱਕਿਆ ਜੀ ਪੂਰਾ।
ਹਾਂ, ਉਹ ਉਹ ਤਿਆਰ ਕਰਨੀ। ਹਾਂ ਜੀ, ਉਹ ਹਾਂ ਜੀ, ਆਹ ਕਾਟਰ ਖੜਾ ਹੈ, ਇਹਦਾ ਇਹ ਖੜਾ ਹੈ।
ਠੀਕ ਹੈ, ਉਹਦਾ ਕੰਮ ਹੋ ਗਿਆ ਸਾਰਾ। ਠੀਕ ਹੈ, ਆਹ ਸਟੈਂਡਰਡ ਦਾ ਕਟਰ ਖੜਾ ਗਾ।
ਹਾਂ, ਇਹ ਕੰਮ ਕੀਤਾ, ਰੰਗ ਕੀਤਾ।
ਠੀਕ ਆ, ਓਕੇ, ਰੰਗ ਕੀਤਾ ਇਹਦਾ ਵਗੈਰਾ।
ਹਾਂਜੀ, ਜੂਨੀਅਰ ਟਰੈਕਟਰ ਉੱਤੇ ਅੱਜ ਤੋਂ ਬਰਨਾਲਾ, ਆਹ ਬਰਨਾਲਾ ਰੋਡ ਦੇ ਉੱਤੋਂ ਵੀ ਕਾ ਸੜਕ ਹੁੰਦੇ ਨੇ, ਬੱਸ ਸੜਕ ਆਉਂਦੀ ਹੈ।
ਠੀਕ ਹੈ, ਮਤਲਬ ਕਿ ਪ੍ਰੋਪਰ ਵਰਕ ਕਰਕੇ ਦੇਤਾ। ਠੀਕ ਹੈ, ਇਧਰ ਦੋਨੇ ਪਾਸਿਓਂ ਮਤਲਬ ਕਿ ਸੜਕ ਇਧਰ ਮੇਨ ਆ ਬਰਨਾਲੇ ਕਚਹਿਰੀਆਂ ਵਾਲਾ ਰੋਡ ਆ ਗਿਆ, ਉਧਰ ਸੰਗਰੂਰ ਵਾਲਾ ਰੋਡ ਆ ਗਿਆ, ਦੋਨੇ ਪਾਸੇ ਹੀ ਲੱਗਦਾ ਗਾ।
ਹਾਂ ਹਾਂ, ਪੁਲ ਕੋਲੋਂ। ਹਾਂਜੀ ਹਾਂ ਹਾਂ।
ਠੀਕ ਆ, ਬਾਕੀ ਮਿੱਤਰੋ ਆਹ ਦੇਖੋ ਇਧਰਲੀ ਸਾਈਡ ਤੇ ਵੀਰ ਉਹਨਾਂ ਰੰਗ ਵੀ ਤੁਹਾਨੂੰ ਕਰਕੇ ਦੇਣਗੇ ਕੰਬਾਈਨ। ਜਿਵੇਂ ਆਹ ਕਿਹੜਾ ਮਾਡਲ ਹੈ ਕੰਬਾਈਨ ਇਧਰਲੀ ਸਾਈਡ ਤੇ?
ਇਹ ਜੀ ਦਸ ਮਾਡਲ ਹੈ।
ਇਹ ਦਸ ਮਾਡਲ ਆ ਗਈ।
ਇਹਦਾ ਕ- ਕੰਮ ਕੀਤਾ, ਰੰਗ ਰਹਿ ਗਿਆ ਇਹਦਾ
ਠੀਕ ਹੈ, ਇਹਦਾ ਰੰਗ ਰੰਗ ਰਹਿ ਗਿਆ, ਬਾਕੀ ਸਾਰਾ ਕੰਮ ਹੋ ਗਿਆ ਟੂ ਜ਼ੈਡ।
ਸਾਰੇ। ਹਾਂਜੀ ਹਾਂ, ਤਿਆਰ। ਹਾਂ, ਇਹ ਜੂਨੀਅਰ ਤੇ ਕਰਨੀ ਹੈ ਜੀ, ਜੂਨੀਅਰ ਤੇ ਕਰ ਦਿਓ।
ਇਹ ਕਿਹੜੇ ਟਰੈਕਟਰ ਤੇ ਫਿੱਟ ਕਰਨੀ ਆ? ਇਹ ਹੈ ਇਹ ਜੌਂਡੀਅਰ ਤੇ। ਠੀਕ ਆ, ਉਹ ਸੋਨਾਲੀਕਾ ਤੇ ਜੌਂਡੀਅਰ ਤੇ, ਜਿਵੇਂ ਇੱਧਰ ਆ ਵੀ ਜੌਂਡੀਅਰ ਤੇ ਹੋ ਚੁੱਕੀ ਨਾ ਫਿੱਟ, ਜਮਾ ਪ੍ਰੋਪਰ ਕੰਮ ਵਰਕ ਹੋ ਚੁੱਕਿਆ।
ਹਾਂ ਹਾਂ ਹਾਂਜੀ ਹਾਂ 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 ਹਾਂਜੀ ਹਾਂ।
ਠੀਕ ਹੈ, ਓਕੇ, ਸਟਿੱਕਰ ਵਗੈਰਾ ਇਕੱਲੇ ਰਹਿ ਗਏ, ਬਾਕੀ ਸਾਰੀ ਕੰਪਲੀਟ ਰੰਗ ਵਗੈਰਾ ਤੋਂ ਕੰਬਾਈਨ ਉਹ ਤਿਆਰ ਆ ਮਿੱਤਰੋ।
ਉਹ ਤਿਆਰ ਆ, ਉਹ ਦੇਖ।
ਜੇਕਰ ਕਿਸੇ ਵੀਰ ਨੇ ਸਮ- ਕੰਮ ਕਰਵਾਉਣਾ ਤਾਂ ਕੰਬਾਈਨਾਂ ਦਾ ਨਾ, ਵੀਰ ਉਹਨਾਂ ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲਿਆ ਸੀ। ਇਹਨਾਂ ਤੋਂ ਕੋਈ ਵੀ ਕੰਮ ਕੰਬਾਈਨ ਦਾ ਜਿਵੇਂ ਮਰਜ਼ੀ ਕਰਾਉਣਾ ਨਾ, ਕੋਈ ਚੱਕਰ ਬਦਲਾਉਣਾ ਜਾਂ ਵੱਧ ਘੱਟ ਐਸ ਐਮ ਐਸ ਲਵਾਉਣਾ, ਕੁਝ ਵੀ ਲਵਾਉਣਾ ਤਾਂ ਤੁਸੀਂ ਲਵਾ ਸਕਦੇ ਹੋਗੇ।
ਹਾਂਜੀ, ਹਾਂ ਹਾਂ, ਕੋਈ ਮਾਰ ਸਟੈਂਡਰਡ ਫੈਕਟਰੀ ਦੇ ਨ- ਨੇੜੇ ਆ।
ਠੀਕ ਹੈ।
ਸਟੈਂਡਰਡ ਫੈਕਟਰੀ ਆਪਣੇ ਨਜ਼ਦੀਕ ਹੀ ਆ।
ਉਹ ਸਾਹਮਣੇ ਸਟੈਂਡਰਡ ਫੈਕਟਰੀ ਦਾ ਗੇਟ ਰਹੇਗਾ ਮਿੱਤਰੋ, ਆ ਸਾਹਮਣੇ ਸਟੈਂਡਰਡ ਫੈਕਟਰੀ ਦਾ ਗੇਟ ਰਹੇਗਾ ਪਿੱਛੇ ਵਾਲਾ। ਤੇ ਇੱਥੇ ਤੁਸੀਂ ਆ ਕੇ ਕਹਿੰਦੀ ਸੰਗਰੂਰ ਰੋਡ ਬਰਨਾਲਾ, ਅਹ ਕਹਿੰਦੀ ਅਹ ਮਾਲਵਾ ਐਗਰੀ ਵਰਕਸ਼ਾਪ ਹੰਡਾਇਆ ਤੇ ਸੰਪਰਕ ਕਰ ਸਕਦੇ ਹੋ।
ਸੁਖਦੇਵ ਸਿੰਘ, ਸੁਖਦੇਵ ਸਿੰਘ।
ਕੋਈ ਵੀ ਟਰੈਕਟਰ ਤੁਸੀਂ ਬਦਲਾਉਣਾ ਚੜਾਉਣਾ ਕੰਬਾਈਨ ਤੇ ਨਾ, ਤਾਂ ਤੁਹਾਨੂੰ A to Z ਕੰਮ ਕੰਬਾਈਨ ਦਾ ਜਿਹੜਾ ਕਰਕੇ ਦੇਣਗੇ।